ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ, ਭੈਣਾਂ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਤੰਦਰੁਸਤੀਆਂ ਰੱਖੇ, ਚੜ੍ਹਦੀਆਂ ਕਲਾਂ ਬਖਸ਼ੇ। ਅੱਜ ਮੈਂ ਫਿਰ ਤੁਹਾਡੇ ਵਾਸਤੇ ਇੱਕ ਲੋਕ ਗੀਤ ਲੈ ਕੇ ਆਈ ਹਾਂ। ਉਮੀਦ ਕਰਦੀ ਹਾਂ ਕਿ ਜਿਸ ਤਰ੍ਹਾਂ ਤੁਸੀਂ ਮੇਰੀਆਂ ਪਹਿਲੀਆਂ ਸਾਰੀਆਂ ਵੀਡੀਓ ਨੂੰ ਪਿਆਰ ਦਿੱਤਾ, ਇਸ ਲੋਕ ਗੀਤ ਨੂੰ ਵੀ ਉਵੇਂ ਹੀ ਪਿਆਰ ਦਿਓਗੇ, ਪਸੰਦ ਕਰੋਗੇ। ਸੋ ਮੈਂ ਇੱਕ ਰਿਕੁਐਸਟ ਵੀ ਕਰੂੰਗੀ ਆਪਣੇ ਭੈਣਾਂ ਭਰਾਵਾਂ ਨੂੰ, ਜੋ ਮੇਰੇ ਭੈਣਾਂ ਭਰਾ ਚੈਨਲ 'ਤੇ ਨਵੇਂ ਆਏ ਨੇ ਜਾਂ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ, ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਸੋ ਆ ਜਾਓ ਫਿਰ ਮੇਰੇ ਨਾਲ, ਆਪਾਂ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਖੁਸ਼ੀ ਮਨੁੱਖੇ ਜੀਵਨ ਦੀ ਕੀ ਕੀ ਲਿਖ ਦਿਆਂ, ਖੁਸ਼ੀ ਮਨੁੱਖੇ ਜੀਵਨ ਦੀ ਕੀ ਕੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ। ਜੋ ਮਾਪਿਆਂ ਦੇ ਦਿਲ ਦੇ ਬਹੁਤ ਕਰੀਬ ਹੋਵੇ, ਧੀਏ ਤੈਨੂੰ ਹਰ ਇੱਕ ਖੁਸ਼ੀ ਨਸੀਬ ਹੋਵੇ। ਜੋ ਮਾਪਿਆਂ ਦੇ ਦਿਲ ਦੇ ਬਹੁਤ ਕਰੀਬ ਹੋਵੇ, ਧੀਏ ਤੈਨੂੰ ਹਰ ਇੱਕ ਖੁਸ਼ੀ ਨਸੀਬ ਹੋਵੇ। ਖੁਸ਼ੀ ਮਨੁੱਖੇ ਜੀਵਨ ਦੀ ਕੀ ਕੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ। ਖੁਸ਼ੀ ਮਨੁੱਖੇ ਜੀਵਨ ਦੀ ਕੀ ਕੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ। ਪੁੱਤ ਮਾਰਦੇ ਕੰਧਾਂ ਘਰ ਵਿੱਚ ਬਾਬਲ ਦੇ, ਧੀਆਂ ਰਹਿਣ ਹਮੇਸ਼ਾ ਡਰ ਵਿੱਚ ਬਾਬਲ ਦੇ। ਪੁੱਤ ਮਾਰਦੇ ਕੰਧਾਂ ਘਰ ਵਿੱਚ ਬਾਬਲ ਦੇ, ਧੀਆਂ ਰਹਿਣ ਹਮੇਸ਼ਾ ਡਰ ਵਿੱਚ ਬਾਬਲ ਦੇ। ਅੱਜ ਛੁੱਟਦਾ ਜਾਂਦਾ ਸਾਥ ਰਿਸ਼ਤੇ ਨਾਤਿਆਂ ਦਾ, ਧੀਆਂ ਸਦਾ ਵੰਡਾਉਂਦੀਆਂ ਨੇ ਦੁੱਖ ਮਾਪਿਆਂ ਦਾ।
ਅੱਜ ਛੁੱਟਦਾ ਜਾਂਦਾ ਸਾਥ ਰਿਸ਼ਤੇ ਨਾਤਿਆਂ ਦਾ, ਧੀਆਂ ਸਦਾ ਵੰਡਾਉਂਦੀਆਂ ਨੇ ਦੁੱਖ ਮਾਪਿਆਂ ਦਾ। ਧੰਨ ਮਾਪਿਆਂ ਦਾ ਜਿਗਰਾ ਦਿਲ ਦੇ ਟੋਟੇ ਨੂੰ, ਚਾਵਾਂ ਦੇ ਨਾਲ ਪਾਲਿਆ ਜਿਸ ਬਰੋਟੇ ਨੂੰ। ਧੰਨ ਮਾਪਿਆਂ ਦਾ ਜਿਗਰਾ ਦਿਲ ਦੇ ਟੋਟੇ ਨੂੰ, ਚਾਵਾਂ ਦੇ ਨਾਲ ਪਾਲਿਆ ਜਿਸ ਬਰੋਟੇ ਨੂੰ। ਡੋਲੀ ਪਾ ਕੇ ਮਾਪੇ ਫਰਜ਼ ਨਿਭਾ ਦਿੰਦੇ, ਤੂੰ ਖੁਸ਼ੀਆਂ ਮਾਣੇ ਧੀਏ ਦਿਲੋਂ ਦੁਆ ਦਿੰਦੇ। ਡੋਲੀ ਪਾ ਕੇ ਮਾਪੇ ਫਰਜ਼ ਨਿਭਾ ਦਿੰਦੇ, ਤੂੰ ਖੁਸ਼ੀਆਂ ਮਾਣੇ ਧੀਏ ਦਿਲੋਂ ਦੁਆ ਦਿੰਦੇ। ਦੇਸ਼ ਪਰਾਏ ਤੋਰਨ ਡੋਲੀ ਕੰਨਿਆਂ ਦੀ, ਨੈਣੋਂ ਨੀਰ ਬਹਾਉਂਦੀ ਮੌਲੀ ਕੰਨਿਆਂ ਦੀ। ਦੇਸ਼ ਪਰਾਏ ਤੋਰਨ ਡੋਲੀ ਕੰਨਿਆਂ ਦੀ, ਨੈਣੋਂ ਨੀਰ ਬਹਾਉਂਦੀ ਮੌਲੀ ਕੰਨਿਆਂ ਦੀ। ਦੇਣ ਅਸੀਸਾਂ ਮਾਪੇ ਭਿੱਜੀਆਂ ਅੱਖਾਂ ਨੀ, ਲਾਡਲੀਏ ਸੁਣ ਤੈਨੂੰ ਰੱਬ ਦੀਆਂ ਰੱਖਾਂ ਨੀ। ਦੇਣ ਅਸੀਸਾਂ ਮਾਪੇ ਭਿੱਜੀਆਂ ਅੱਖਾਂ ਨੀ, ਲਾਡਲੀਏ ਸੁਣ ਤੈਨੂੰ ਰੱਬ ਦੀਆਂ ਰੱਖਾਂ ਨੀ। ਧੀਆਂ ਦੇ ਲਈ ਮਾਪੇ ਖ਼ੁਆਬ ਸਜਾਉਂਦੇ ਨੇ, ਰਾਜ ਮਾਣਦੀ ਰਹੇ ਸਦਾ ਹੀ ਚਾਹੁੰਦੇ ਨੇ। ਧੀਆਂ ਦੇ ਲਈ ਮਾਪੇ ਖ਼ੁਆਬ ਸਜਾਉਂਦੇ ਨੇ, ਰਾਜ ਮਾਣਦੀ ਰਹੇ ਸਦਾ ਹੀ ਚਾਹੁੰਦੇ ਨੇ। ਸੱਸ ਸਹੁਰੇ ਨੂੰ ਮਾਪਿਆਂ ਤੋਂ ਵੱਧ ਜਾਣੀ ਤੂੰ, ਹੁਕਮ 'ਚ ਰਹਿ ਮਾਲਕ ਦੇ ਖੁਸ਼ੀਆਂ ਮਾਣੀ ਤੂੰ। ਸੱਸ ਸਹੁਰੇ ਨੂੰ ਮਾਪਿਆਂ ਤੋਂ ਵੱਧ ਜਾਣੀ ਤੂੰ, ਹੁਕਮ 'ਚ ਰਹਿ ਮਾਲਕ ਦੇ ਖੁਸ਼ੀਆਂ ਮਾਣੀ ਤੂੰ। ਨਜ਼ਰਾਂ ਨੀਵੀਆਂ ਰੱਖੀਂ ਮੱਤ ਉਚੇਰੀ ਨੀ, ਚੌਂ ਕੁੰਟਾਂ ਵਿੱਚ ਹੋਵੇ ਸੋਭਾ ਤੇਰੀ ਨੀ। ਨਜ਼ਰਾਂ ਨੀਵੀਆਂ ਰੱਖੀਂ ਮੱਤ ਉਚੇਰੀ ਨੀ, ਚੌਂ ਕੁੰਟਾਂ ਵਿੱਚ ਹੋਵੇ ਸੋਭਾ ਤੇਰੀ ਨੀ। ਵੱਡਿਆਂ ਦਾ ਸਤਿਕਾਰ ਮੁਹੱਬਤ ਛੋਟਿਆਂ ਨੂੰ, ਰੱਜ ਰੱਜ ਦੇਵੀਂ ਪਿਆਰ ਮੁਹੱਬਤ ਛੋਟਿਆਂ ਨੂੰ।
ਵੱਡਿਆਂ ਦਾ ਸਤਿਕਾਰ ਮੁਹੱਬਤ ਛੋਟਿਆਂ ਨੂੰ, ਰੱਜ ਰੱਜ ਦੇਵੀਂ ਪਿਆਰ ਮੁਹੱਬਤ ਛੋਟਿਆਂ ਨੂੰ। ਵੱਡੇ ਦਿਲ ਨਾਲ ਵੱਡੀ ਜ਼ਿੰਮੇਵਾਰੀ ਨੀ, ਰਹੀਂ ਨਿਭਾਉਂਦੀ ਧੀਏ ਜ਼ਿੰਦਗੀ ਸਾਰੀ ਨੀ। ਵੱਡੇ ਦਿਲ ਨਾਲ ਵੱਡੀ ਜ਼ਿੰਮੇਵਾਰੀ ਨੀ, ਰਹੀਂ ਨਿਭਾਉਂਦੀ ਧੀਏ ਜ਼ਿੰਦਗੀ ਸਾਰੀ ਨੀ। ਅਮਰਜੀਤ ਸਿੰਘ ਸ਼ਾਇਰ ਲਿਖੇ ਸਭ ਰਾਵਾਂ ਦਾ, ਤੂੰ ਬਾਬਲ ਦੀ ਪਗੜੀ ਮਾਣ ਭਰਾਵਾਂ ਦਾ। ਅਮਰਜੀਤ ਸਿੰਘ ਸ਼ਾਇਰ ਲਿਖੇ ਸਭ ਰਾਵਾਂ ਦਾ, ਤੂੰ ਬਾਬਲ ਦੀ ਪਗੜੀ ਮਾਣ ਭਰਾਵਾਂ ਦਾ। ਤੂੰ ਬਾਬਲ ਦੀ ਪਗੜੀ ਮਾਣ ਭਰਾਵਾਂ ਦਾ।